ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ, ਉਹਨਾਂ ਦੀ ਕਾਰਗੁਜ਼ਾਰੀ ਤਾਂ ਭਗਵੰਤ ਮਾਨ ਨੇ ਫੇਲ ਕਰਤੀ ਹੈ। ਚਾਰ ਮਹਿਕਮੇ ਸਨ, ਤਿੰਨ ਖੋਲੇ, ਇੱਕ ਰਹਿ ਗਿਆ, ਤੇ ਇੱਕ ਜਿਹੜਾ ਦਿੱਤਾ ਉਹਦੇ 'ਚ ਕੰਮ ਕੋਈ ਨਹੀਂ ਆ। ਐਨ ਆਰ ਆਈ ਦਾ ਪੰਜਾਬ 'ਚ ਕੀ ਕੰਮ ਹੈ? ਨਹੀਂ, ਇੱਕ ਐਨ ਆਰ ਆਈ ਸੰਮੇਲਨ ਕਰਾਉਣਾ ਹੁੰਦਾ, ਉਹ ਵੀ ਨਹੀਂ ਪਿਓ ਦੇ ਪੁੱਤ ਤੋਂ ਹੁੰਦਾ। ਤੇ ਜਿਹੜਾ ਮੰਤਰੀ ਆਪ ਰਿਜੈਕਟਡ ਹੋਵੇ, ਅਜਨਾਲਾ ਤੁਸੀਂ ਜਾ ਕੇ ਵੇਖੋ ਕੀ ਹਾਲਾਤ ਬਣੇ ਉਸ ਹਲਕੇ ਦੇ, zero development, zero work.
Raghav Chadha Bhagwant Mann ਦੇ ਕੇਜਰੀਵਾਲ ਪ੍ਰਚਾਰ ਕਰਨਗੇ ਅੰਮ੍ਰਿਤਸਰ ਵਿੱਚ।
ਰਾਘਵ ਚੱਢਾ ਦੀਆਂ ਅੱਖਾਂ ਬੰਨੀਆਂ ਗਈਆਂ, ਉਹ ਤਾਂ ਜਿੱਦਣ ਦਾ ਪ੍ਰਚਾਰ ਸ਼ੁਰੂ ਹੋਇਆ ਤਾਂ ਅੱਖਾਂ ਬਣਾਉਣ ਚਲੇ ਗਿਆ। ਲੋਕ ਇੱਥੇ ਅੱਖਾਂ ਵੀ ਬਣਵਾ ਲੈਂਦੇ, ਸਭ ਕੁਝ ਹੋ ਲੈਂਦਾ, ਪ੍ਰੋਬਲਮ ਉਹਦੀ ਅੱਖਾਂ 'ਚ ਨਹੀਂ, ਉਹਦੀ ਤੀਜੀ ਅੱਖ ਨਹੀਂ ਖੁੱਲਣ ਦੀ, ਜਿਹੜਾ ਵੇਖ ਨਹੀਂ ਸਕ ਰਹੀ ਸਹੀ ਗੱਲ। ਤੇ ਕੇਜਰੀਵਾਲ ਸਾਹਿਬ ਕੀ ਪ੍ਰਚਾਰ ਕਰਨਗੇ ਕੱਟੜ ਇਮਾਨਦਾਰੀ ਦਾ? ਇਹ ਹੁਣੇ ਸਾਢੇ ਤਿੰਨ ਸੌ ਕਰੋੜ ਦੇ ਘਪਲੇ 'ਚ ਅੰਦਰ ਰਹਿ ਕੇ ਆਏ ਆ, ਇੱਕ ਜੂਨ ਨੂੰ ਫੇਰ ਵਾਪਸ ਜਾਣਾ। ਜਿਨ੍ਹਾਂ ਲੋਕਾਂ ਤੇ ਏਡੇ ਸੰਗੀਨ ਆਰੋਪ ਨੇ, ਢਾਈ ਸਾਲ ਪੰਜਾਬ ਦੇ ਲੋਕਾਂ ਨਾਲ ਜਿਹੜੀ ਗਰੰਟੀਆਂ ਦਿੱਤੀ ਸੀ, ਕਹਿੰਦੇ ਸੀ ਘਰ ਘਰ ਨੌਕਰੀ ਤਾਂ ਕੈਪਟਨ ਦਊਗਾ, ਅਸੀਂ ਘਰ ਘਰ ਨੌਕਰੀ ਵੀ ਦੇਵਾਂਗੇ, ਹਾਲਾਤ ਇਹ ਬਣਾ ਦਿਆਂਗੇ ਕਿ ਗੋਰੇ ਤੇ ਗੋਰੀਆਂ ਇੱਥੇ ਆ ਕੇ ਕੰਮ ਕਰਨਗੇ। ਆ ਦੱਸ, ਇੱਥੇ ਕੋਈ ਗੋਰਾ ਲੱਭਦਾ ਤੁਹਾਨੂੰ? ਇੱਥੇ ਤਾਂ ਵਿਚਾਰਿਆਂ ਨੂੰ ਆਪ ਹੀ ਕੰਮ ਕਰਨਾ ਪੈਣ ਡਿਆ। ਇਹ ਤਾਂ ਬੜੇ ਖੁਸ਼ ਹੋ ਗਏ ਸੀ ਵੀ ਇਹਨਾਂ ਨੇ ਪਾਤੀਆਂ ਵੋਟ ਇੱਥੇ ਤੋਂ ਐਮਐਲਏ ਨੂੰ, ਆਪ ਵਾਲਾ ਜਿੱਤਿਆ ਕਿ ਸ਼ਾਇਦ ਹੁਣ ਗੋਰਾ ਹੀ ਆਇਆ ਕਰੂ ਸਾਡੇ ਬਰਤਨ ਬੁਰਤਨ ਸਾਂਭਣ ਵਾਸਤੇ, ਸਾਡੀ ਸਫਾਈ ਵਾਸਤੇ। ਇਹ ਹਾਲ ਕੀ ਬਣੇ? ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਦਾ ਮਿਲਿਆ? ਨਹੀਂ ਮਿਲਿਆ। ਬੇਰੋਜ਼ਗਾਰੀ ਭੱਤਾ ਮਿਲਿਆ? ਨਹੀਂ ਮਿਲਿਆ। ਪੱਚੀ ਸੌ ਪੈਨਸ਼ਨ ਮਿਲੀ? ਨਹੀਂ ਮਿਲੀ। ਇਕਵੰਜਾ ਹਜ਼ਾਰ ਸ਼ਗਨ ਸਕੀਮ ਮਿਲੀ? ਨਹੀਂ ਮਿਲੀ। ਕੋਈ ਸਕੂਲ, ਕਾਲਜ, ਹਸਪਤਾਲ ਖੁੱਲਿਆ? ਨਹੀਂ ਖੁੱਲਿਆ। ਹਾਂ, ਭਗਵੰਤ ਮਾਨ ਦੇ ਮਨਪਸੰਦ ਦੀ ਚੀਜ਼ ਸ਼ਰਾਬ ਦੇ ਠੇਕੇ ਖੁੱਲ ਗਏ। ਇਹ ਨਹੀਂ ਲੋਕਾਂ ਦੀ ਸੋਚ ਸੀ। ਸੋ ਲੋਕ ਕਿਉਂ ਪਾਉਣ ਜੀ ਧਾਰੀਵਾਲ ਨੂੰ? ਲੋਕ ਭਾਵੇਂ ਕੇਜਰੀਵਾਲ ਆਵੇ, ਕੇਜਰੀਵਾਲ ਸਾਹਿਬ ਦੇ ਬਜ਼ੁਰਗ ਆਉਣ, ਕੇਜਰੀਵਾਲ ਸਾਹਿਬ ਦਾ ਨਿਆਣਾ ਆਵੇ, ਕੇਜਰੀਵਾਲ ਸਾਹਿਬ ਦੀ ਘਰ ਦੀ ਆਵੇ, ਇਹਨਾਂ ਨੇ ਕੀ ਲੈਣਾ? ਇਹਨਾਂ ਦਾ ਕੀ ਮਤਲਬ ਆ ਉਹਦੇ ਨਾਲ?
ਧਾਲੀਵਾਲ ਸਾਹਿਬ ਕਹਿੰਦੇ ਤਿੰਨ ਲੱਖ ਦੀ ਲੀਡ ਦੇ ਨਾਲ ਜਿੱਤੂੰਗਾ ਮੈਂ ਜੀ।
ਕਿੱਥੇ?
ਅੰਮ੍ਰਿਤਸਰ
ਮੈਂ ਕਹਿੰਦਾ ਜੀ ਸਾਢੇ ਤਿੰਨ ਲੱਖ ਦੀ ਸਪੀਡ ਨਾਲ ਉਹਨੂੰ ਬਾਰਡਰ ਟਪਾਵਾਂਗੇ, ਬਾਰਡਰ ਪਾਰ ਜਿੰਨੀ ਤੇਜ਼ ਇਹ ਜਾਊ। ਇਹਨੂੰ ਕਹੇ ਤੂੰ ਪਹਿਲਾਂ ਯਾਰ, ਉਹ ਤੇ ਜਦ ਬੋਲਦਾ ਐ ਲੱਗਦਾ ਜਿਵੇਂ ਪੂਤਨ ਬੋਲਣ ਡਿਆ ਹੁੰਦਾ, ਉਹਦੀ ਗੱਲ ਹੀ ਨਹੀਂ ਸਮਝ ਆਉਂਦੀ। ਆ ਮੈਂ ਇਹਨਾਂ ਨੂੰ ਪੁੱਛਿਆ, ਉਹਦੀ ਗੱਲ ਕੋਈ ਸਮਝ ਆਉਂਦੀ ਆ ਆਪਣੇ ਦੀ ਧਾਲੀਵਾਲ ਦੀ? ਇਹ ਕਹਿੰਦੇ ਨਹੀਂ, ਉਹਦਾ ਮੂੰਹ ਖੋਲਣ ਤੇ ਹਿਸਾਬ ਲਾਉਣੇ, ਪਤਾ ਨਹੀਂ ਕੀ ਬੋਲ ਗਿਆ।
ਪਰ ਉਹ ਧਾਲੀਵਾਲ ਸਾਹਿਬ ਕਹਿੰਦੇ ਆ ਕਿ ਮੈਂ ਟਮਾਟਰ ਕਵਾਂ ਭਾਵੇਂ ਕੁਝ ਵੀ ਕਵਾਂ, ਪਰ ਮੈਂ ਕੰਮ ਤੇ ਕਰਦਾ ਪਿਆ ਨਾ।
ਕਿੱਥੇ ਕਰਦਾ ਰਿਹਾ?
ਉਹ ਕਹਿੰਦਾ ਮੇਰੇ ਕੰਮ ਬੋਲਦੇ ਆ।
ਹਾਂ, ਉਹ ਤਾਂ ਬੋਲਦੇ ਆ। ਉੱਥੇ ਕਟਾਰੂ ਚੱਕ ਰਹਿੰਦਾ, ਕੋਈ ਪਹਾੜੀ ਤੇ ਜਾ ਕੇ ਵੋਟ ਮੰਗ ਕੇ ਰਾਜੀ ਨਹੀਂ। ਉੱਥੇ ਲਾਲਜੀਤ ਭੁੱਲਰ ਰਹਿੰਦਾ, ਇੱਕ ਪਾਸੇ ਬਲਕਾਰ ਸਿੰਘ ਰਹਿੰਦਾ। ਜਿਹੜੀ ਰਹਿੰਦੀ ਖੁੰਦੀ ਕਸਰ ਸੀ ਉਹ ਇੱਥੇ ਆਹ ਧਾਲੀਵਾਲ ਸਾਹਿਬ ਫਿਰਦੇ, ਜਿਹਨੂੰ ਵੇਖ ਕੇ ਲੋਕ ਡਰ ਜਾਂਦੇ ਆ। ਇਦਾਂ ਦੇ ਪੁੱਛੋ ਇਹਨਾਂ ਨੂੰ, ਮੈਂ ਕਈਆਂ ਨੂੰ ਪੁੱਛਿਆ, ਕਹਿੰਦੇ ਸਾਡੇ ਤਾਂ ਸੁਪਨਿਆਂ 'ਚ ਵੀ ਜੇ ਧਾਲੀਵਾਲ ਆ ਜੇ ਦੋ ਦਿਨ ਨੀਂਦ ਨਹੀਂ ਆਉਂਦੀ, ਤੇ ਜੇ ਕਿਤੇ ਬਣ ਗਿਆ ਤਾਂ ਵੇਖੋ ਇਹਦੇ ਹਾਲ ਕੀ ਬਣੂਗਾ। ਲੋਕ ਬੜੇ ਸਿਆਣੇ ਆ, ਚਲੋ, ਮਗਰ ਮੈਂ ਜਿਹੜੀ ਵੱਡੀ ਗੱਲ ਲੈ ਕੇ ਤੁਹਾਡੇ ਅੱਗੇ ਪੇਸ਼ ਹੋਇਆ ਆ, ਇੱਕ ਨਹਿਰੀ ਪਟਵਾਰ ਯੂਨੀਅਨ, ਜਲ ਸਰੋਤ ਵਿਭਾਗ ਪੰਜਾਬ, ਇਹਨਾਂ ਦੇ ਅੱਗੇ ਮੁਲਾਜ਼ਮਾਂ ਦੀ ਇਹਦੇ 'ਚ ਘਾਟ ਹੈ ਔਰ ਘਾਟ ਤੋਂ ਬਾਅਦ ਢਾਈ ਸੌ ਸਸਪੈਂਡ ਕਰਤੇ ਆ। ਪਹਿਲੀ ਵਾਰੀ ਹੋਇਆ ਬਦਲਾਵ ਦੀ ਸਰਕਾਰ 'ਚ ਕਿ ਸਸਪੈਂਡ ਇਸ ਲਈ ਨਹੀਂ ਕੀਤੇ ਕਿ ਉਹ ਕੰਮ ਗਲਤ ਕਰ ਰਹੇ ਆ, ਸਸਪੈਂਡ ਇਸ ਲਈ ਕਰਤੇ ਕਿਉਂਕਿ ਉਹ ਸੱਚ ਬੋਲਣ ਡਏ ਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਹ ਲਿਖ ਦਿਓ ਕਿ ਪੰਜਾਬ ਦੀ ਮਾਈਨਰਾਂ 'ਚ, ਪੰਜਾਬ ਦੇ ਨਹਿਰਾਂ 'ਚ, ਪੰਜਾਬ ਦੀਆਂ ਜਿੱਥੇ ਵੀ ਜਲ ਸਰੋਤ ਦੇ ਜਿਹੜੇ ਸਾਧਨ ਨੇ, ਇਹ ਕਹਿ ਦਿਓ ਕਿ ਪਾਣੀ ਪੂਰਾ। ਉਹ ਕਹਿੰਦੇ ਅਸੀਂ ਕਿਵੇਂ ਕਹਿ ਦਈਏ ਜਦ ਪਾਣੀ ਦਾ ਦਸ ਪੰਦਰਾਂ ਪਰਸੈਂਟ ਵੀ ਨਹੀਂ ਜਾ ਰਿਹਾ। ਜੇ ਅਸੀਂ ਇਹ ਜਿਹੀ ਗੱਲ ਲਿਖ ਦਿਆਂਗੇ, ਕੱਲ੍ਹ ਫੇਰ ਸਾਡੇ ਤੇ ਐਕਸ਼ਨ ਹੋਊਗਾ, ਪਿੰਡਾਂ ਵਾਲਿਆਂ ਲੋਕਾਂ ਨੇ ਸਾਨੂੰ ਘੇਰ ਘੇਰ ਕੁੱਟਣਾ। ਇਹਨਾਂ ਨੇ ਫੀਲਡ 'ਚ ਰਹਿਣਾ ਹੈ, ਫੀਲਡ ਸਟਾਫ ਹੈ। ਇਹਨਾਂ ਨੇ ਇਨਕਾਰ ਕਰਤਾ। ਇਹਨਾਂ ਨੇ ਕਿਹਾ ਜੋ ਅਸਲੀ ਤਸਵੀਰ ਹੈ, ਜੋ ਸੱਚਾਈ ਹੈ ਕਿ ਸਿਰਫ ਤੇ ਸਿਰਫ ਪੰਜਾਬ ਦੇ ਨਹਿਰੀ ਜਿਹੜੇ ਸਰੋਤ ਨੇ ਜਾਂ ਮਾਈਨਰ ਨੇ, ਉਹਦੇ ਚੋਂ ਦਸ ਪਰਸੈਂਟ ਪਾਣੀ ਜਾ ਰਿਹਾ। ਸੱਚ ਦੱਸਣ ਵਾਸਤੇ ਇਹਨਾਂ ਤੇ ਐਕਸ਼ਨ ਹੋ ਗਿਆ, ਸਸਪੈਂਡ ਕਰਤਾ ਗਿਆ। ਇਹ ਦੱਸਣ ਸੱਚ ਇਹ ਦੱਸਿਆ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਨਹੀਂ ਪਹੁੰਚ ਰਿਹਾ, ਉਹਨਾਂ ਤੇ ਐਕਸ਼ਨ ਹੋ ਗਿਆ। ਕਿ ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ?
ਝੂਠ ਬੋਲਣ ਵਾਸਤੇ ਕਿਹਾ ਜਾ ਰਿਹਾ ਸੀਗਾ।
ਇਹ ਕਿਹਾ ਗਿਆ ਕਿ ਤੁਸੀਂ ਰੱਜ ਕੇ ਝੂਠ ਬੋਲੋ, ਤੁਹਾਡੀ ਪ੍ਰਮੋਸ਼ਨ ਵੀ ਹੋਊਗੀ, ਤੁਹਾਡਾ ਧਿਆਨ ਵੀ ਰੱਖਾਂਗੇ। ਆ ਮੈਂ ਮੰਗ ਪੱਤਰ ਦੀ ਤੁਹਾਨੂੰ ਕਾਪੀ ਦੇ ਰਿਹਾ। ਸੱਚ ਬੋਲਣ ਵਾਸਤੇ ਢਾਈ ਸੌ ਬੰਦਾ ਸਸਪੈਂਡ ਕਰਤਾ, ਇਹੀ ਬਦਲਾਵ ਹੀ ਹੈ ਫਿਰ। ਮਤਲਬ ਇੱਥੇ ਤਾਂ ਲੋਕਾਂ ਨੂੰ ਇਨਾਮ ਮਿਲਦਾ, ਥਾਪੀ ਮਿਲਦੀ ਹੈ, ਪ੍ਰਮੋਸ਼ਨ ਮਿਲਦੀ ਹੈ। ਇਹ ਬਦਲਾਵ ਦੀ ਸਰਕਾਰ ਨੇ ਕਹਿਤਾ ਕਿ ਨਹੀਂ, ਤੁਸੀਂ ਸਾਡਾ ਸਿਆਸੀ ਤੌਰ ਤੇ ਮਦਦ ਨਹੀਂ ਕਰ ਰਹੇ, ਜੋ ਝੂਠ ਅਸੀਂ ਲੋਕਾਂ ਨੂੰ ਸੁਣਾਉਣਾ ਚਾਹੁੰਦੇ, ਜਿਵੇਂ ਕਹਿੰਦੇ ਨਾ ਕੱਟੜ ਇਮਾਨਦਾਰ। ਆ ਇਹਨਾਂ ਨੂੰ ਪੁੱਛੋ, ਕੋਈ ਕਰਪਸ਼ਨ ਖਤਮ ਹੋ ਗਈ?
ਨਹੀਂ ਜੀ।
ਹੋ ਗਈ ਕਰਪਸ਼ਨ ਖਤਮ? ਕੋਈ ਪੈਸੇ ਪੂਸੇ ਨਹੀਂ ਲੈਂਦਾ ਹੁਣ ਤੁਹਾਡੇ ਤੋਂ?
ਸਾਰਾ ਹੀ ਲੈਂਦੇ।
ਇੱਥੇ ਮੈਂ ਕਹਿੰਦਾ ਲੁੱਟ ਮੱਚੀ ਪਈ ਆ, ਮੰਤਰੀ ਵਜ਼ੀਰ ਖਾਈ ਜਾਂਦੇ। ਇਹਨਾਂ ਦੇ ਪਹਿਲਾਂ ਹਾਲਾਤ ਵੇਖ ਲਓ, ਅੱਜ ਦੇ ਕੀ ਆ। ਇਹ ਕੰਮ ਇਹਦੇ 'ਚ ਹੋਇਆ ਕਿ ਸੱਚ ਬੋਲਣਾ ਪਾਪ ਹੋ ਗਿਆ ਔਰ ਢਾਈ ਸੌ ਸਸਪੈਂਡ ਹੋ ਗਏ। ਇਸ ਲਈ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਇਹ ਇਮੀਡੀਏਟ ਸਸਪੈਂਸ਼ਨ ਰਿਵੋਕ ਕਰੋ ਐਂਡ ਜੌੜਾ ਮਾਜਰਾ ਇਹਨਾਂ ਦਾ ਮੰਤਰੀ ਆ, ਉਹ ਪਬਲਿਕ ਅਪੋਲੋਜੀ ਇਹਨਾਂ ਮੁਲਾਜ਼ਮਾਂ ਨੂੰ ਟੈਂਡਰ ਕਰੇ ਔਰ ਇਹਨਾਂ ਮੁਲਾਜ਼ਮਾਂ ਦੀ ਪ੍ਰਸ਼ੰਸਾ ਪੱਤਰ ਦੇਵੇ ਕਿ ਇਹ ਸਰਕਾਰ ਦੇ ਅੱਗੇ ਝੁਕੇ ਨਹੀਂ, ਸਰਕਾਰ ਦੀ ਸਿਆਸੀ ਜਿਹੜੀ ਮਸ਼ਹੂਰੀ ਸੀ ਉਹਦੇ ਹਿੱਸੇ ਹੱਥ ਨਹੀਂ ਬਣੇ, ਉਹਦੇ ਹੱਥ ਠੋਕਾ ਨਹੀਂ ਬਣੇ। ਲੋਕਾਂ ਦੀ ਅਸਲੀ ਪਿੰਡਾਂ ਦੇ ਪਾਣੀ ਦੇ ਅਸਲੀ ਹਾਲਾਤ ਉਹ ਲੋਕਾਂ ਤੱਕ ਲੈ ਕੇ ਗਏ। ਉਹਦੇ ਉਹਨਾਂ ਦੀ ਥਾਪੀ ਦੇਣ ਦੀ ਜਗ੍ਹਾ ਉਹਨਾਂ ਦੇ ਐਕਸ਼ਨ ਹੋ ਗਿਆ। ਕੀ ਇਹ ਕੋਈ ਜਾਇਜ਼ ਗੱਲ?
ਤੁਸੀਂ ਉਹਨਾਂ ਨਾਲ ਖੜੋਗੇ? ਜੇਕਰ ਇਹ ਰਿਵੋਕ ਨਹੀਂ ਕਰਦੇ ਹੈਗੇ ਤਾਂ ਤੁਸੀਂ ਉਹਨਾਂ ਮੁਲਾਜ਼ਮਾਂ ਦੇ ਨਾਲ ਖੜੋਗੇ? ਢਾਈ ਸੌ
ਮੈਂ ਤਾਂ ਠੋਕ ਕੇ ਖੜੂੰ।
ਉਹ ਜਿਹੜਾ ਵਜ਼ੀਰ ਆ ਗੋਲੂ ਮੋਲੂ ਜਾਂ, ਉਹਨੂੰ ਵੀ ਦੌੜਾਂ ਲਵਾਉਂਗਾ, ਮੈਂ ਹਟਦਾ।